ਅੱਜ ਗੱਲ ਕਰਾਂਗੇ ਖਾਲਸੇ ਰਾਜ ਦੇ ਗੱਦਾਰਾਂ ਬਾਰੇ ਜਿਨ੍ਹਾਂ ਦੀ ਗੱਦਾਰੀ ਕਾਰਨ ਖਾਲਸਾ ਰਾਜ ਖਤਮ ਹੋਇਆ ਸਿੱਖਾਂ ਨੂੰ ਕਦੇ ਕੋਈ ਨਹੀਂ ਹਰਾ ਸਕਿਆ ਚਾਦੀ ਵੀ ਸਿੱਖ ਹਾਰੇ ਨਹੀਂ ਬਸ ਆਪਣੇ ਆਦੀ ਗੱਦਾਰੀ ਕਰ ਰਹੀ ਹਾਰੇ ਨਹੀਂ ਖਾਲਸੇ ਰਾਜ ਨੂੰ ਪਿਆਰ ਕਰਨ ਵਾਲੇ ਵੀਡੀਓ ਪੂਰੀ ਜਰੂਰ ਦੇਖਿਓ ਜੀ ਤੇ ਹੋਏ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜਰੂਰ ਕਰਿਓ ਜੀ ਜਿਨ੍ਹਾਂ ਸੱਤ ਗੱਦਾਰਾਂ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਵਿੱਚੋਂ ਸੱਤਵੇਂ ਗੱਦਾਰ ਬਾਰੇ ਜਾਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਇਹਨਾਂ ਵਿੱਚੋਂ ਬੌਧੇ ਗੱਦਾ ਖਾਲਸਾ ਰਾਜ ਦੇ ਵੱਡੇ ਜਾਤੇ ਰਹੇ ਹਨ ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਇਨ੍ਹਾਂ ਸਾਰੇ ਗੱਦਾਰਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਖਤਮ ਕੀਤਾ ਇਨ੍ਹਾਂ ਗੱਦਾਰਾਂ ਵਿੱਚ ਕੁਝ ਬ੍ਰਾਹਮਣ ਵੀ ਸਨ ਪਰ ਖਾਲਸੇ ਨੇ ਉਹਨਾਂ ਨੂੰ ਵੱਡੇ ਔਤਿਆਂ ਦੇ ਬਿਠਾ ਕੇ ਮਾਣ ਦਿੱਤਾ ਸੀ ਪਰ ਉਹਨਾਂ ਨੇ ਖਾਲਸੇ ਦੀ ਪਿੱਠ ਤੇ ਛੁਰਾ ਮਾਰਿਆ ਪਹਿਲਾ ਗੱਦਾਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਭਵਾਨੀ ਦਾਸ ਜਿਸ ਦੇ ਵਾਟ ਵਾਡੇਰੇ ਕਾਬੁਲ ਦਰਬਾਰ ਵਿੱਚ ਨੌਕਰੀ ਕਰਦੇ ਸਨ ਭਵਾਨੀ ਦਾਸ ਦਾ ਪਿਤਾ ਠਾਕੁਰ ਦਾਸ ਅਹਿਮਦ ਸ਼ਾਹ ਅਬਦਾਲੀ ਦਾ ਸਲਾਹਕਾਰ ਰਿਹਾ ਸੀ ਮਹਾਰਾਜਾ ਰਣਜੀਤ ਨੇ ਸਾਲ 1810 ਵਿੱਚਕਾਰ ਜਿੱਤੇ ਇਲਾਕਿਆਂ ਦਾ ਹਿਸਾਬ ਕਿਤਾਬ ਰੱਖਣ ਲਈ ਭਵਾਨੀ ਦਾਸ ਨੂੰ ਨਿਯੁਕਤ ਕੀਤਾ ਸੀ ਇਸ ਉੱਪਰ ਲਾਹੌਰ ਦਰਬਾਰ ਦੇ ਲੱਖਾਂ ਰੁਪਏ ਗਵਨ ਕਰਨ ਦਾ ਦੋਸਤ ਸੀ ਤੇ ਸਾਲ 1834 ਵਿੱਚ ਇਸ ਦੀ ਮੌਤ ਹੋ ਗਈ ਇਨ੍ਹਾਂ ਗਦਾਰਾਂ ਵਿੱਚੋਂ ਦੂਜਾ ਨੰਬਰ ਆਉਂਦਾ ਹੈ ਡੋਗਰੇ ਭਰਾਵਾ ਦਾ ਜਿਨ੍ਹਾਂ ਵਿੱਚ ਰਾਜਾ ਧਿਆਨ ਸਿੰਘ, ਗੁਲਾਬ ਸਿੰਘ ਅਤੇ ਸੁਚੇਤ ਸਿੰਘ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਵੱਧ ਰਸੂਖ ਰੱਖਦੇ ਸਨ ਇਹ ਡੋਗਰੇ ਭਰਾ ਸਨ 1811 ਵਿੱਚ ਖਾਲਸਾ ਫੌਜ ਵਿੱਚ ਸਿਪਾਈ ਭਰਤੀ ਹੋਏ ਸਨ ਇਹ ਡੋਗਰੇ ਉਸ ਸਮੇਂ ਦੇ 3-3 ਰੁਪਏ ਮਹੀਨਾ ਤਰਹਾਤੇ ਭਰਤੀ ਹੋਏ ਸਨ ਪਰ ਆਪਣੀ ਚੁਸਤੀ ਫੌਜੀ ਗੁਣਾਂ ਅਤੇ ਚਤੁਰਾਈ ਕਰਕੇ ਇਹ ਤਿੰਨੋਂ ਭਰਾ ਤਰੱਕੀ ਕਰਦੇ ਕਰਦੇ ਰਾਜੇ ਦੀ ਪਦਵੀ ਤੱਕ ਪਹੁੰਚ ਗਏ ਸਨ ਇਹਨਾਂ ਵਿੱਚੋਂ ਧਿਆਨ ਸਿੰਘ ਲਾਹੌਰ ਦਰਬਾਰ ਦਾ ਵਜ਼ੀਰ ਬਣਿਆ ਮਤਲਬ ਕਿ ਖਾਲਸਾ ਤੇ ਰਾਜ ਦਾ ਵਜੀਰ ਤੇ ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਮਹਾਰਾਜਾ ਲਗਾਇਆ ਗਿਆ ਤੇ ਸੁਚੇਤ ਸਿੰਘ ਖਾਲਸੇ ਰਾਜ ਦੇ ਤੌਰ ਸਵਾ ਸੈਨਾ ਦਾ ਸੈਨਾਪਤੀ ਲਗਾਇਆ ਗਿਆ ਪਰ ਇਹ ਤਿੰਨੋਂ ਦੇ ਤਿੰਨੋਂ ਡੋਗਰੇ ਭਰਾ ਖਾਲਸੇ ਰਾਜ ਨਾਲ ਗਦਾਰੀ ਕਰ ਗਏ ਸੱਤਵੇਂ ਗਦਾਰ ਬਾਰੇ ਜਰੂਰ ਸੁਣ ਕੇ ਜਾਇਓ ਕਿਉਂਕਿ ਉਹ ਗਦਾਰ ਖਾਲਸੇ ਰਾਜ ਵਿੱਚ ਆਇਆ ਹੀ ਗਦਾਰੀ ਕਰਨ ਸੀ ਟੀਚੇ ਨੰਬਰ ਤੇ ਆਉਂਦਾ ਹੈ ਦੀਵਾਰ ਗੰਗੂ ਰਾਮ ਜੋ ਕਿ ਕਸ਼ਮੀਰੀ ਬਰਾਮਣਾ ਦੇ ਪਰਿਵਾਰ ਵਿੱਚੋਂ ਸੀ ਇਹ ਪਹਿਲਾਂ ਗਵਾਲੀਆ ਦੇ ਰਾਜੇ ਕੋਲ ਨੌਕਰੀ ਕਰਦਾ ਸੀ ਪਰ ਖਾਲਸੇ ਰਾਜ ਵਿੱਚ ਭਾਰਤੀ ਹੋਣ ਤੇ ਇਸ ਨੂੰ ਫੌਜੀ ਲੇਖੇ ਜੋਖੇ ਦਾ ਮਹਿਕਮਾ સોਪਿਆ ਗਿਆ ਖਾਲਸੇ ਫੌਜ ਦੇ ਸੈਨਿਕਾਂ ਨੂੰ ਤਨਖਾਹ ਵੀ ਇਸੇ ਮਹਿਕਮੇ ਵਿੱਚੋਂ ਮਿਲਦੀ ਸੀ ਸਾਲ 1821 ਵਿੱਚ ਗੁਜਰਾਤ ਦਾ ਸਥਾਨਿਕ ਪ੍ਰਬੰਧ ਵੀ ਇਸੇ ਨੂੰ ਦਿੱਤਾ ਗਿਆ ਸੀ ਅਕਾਲੀ ਫੂਲਾ ਸਿੰਘ ਜੀ ਦੀਵਾਨ ਗੰਗਾ ਰਾਮ ਦੇ ਕਈ ਪਰਿਵਾਰਿਕ ਨਿਯੁਕਤੀਆਂ ਤੋਂ ਖੁਸ਼ ਨਹੀਂ ਸਨ ਸਾਲ 1826 ਵਿੱਚ ਇਹ ਵੀ ਦੁਨੀਆ ਤੋਂ ਚਲਾ ਗਿਆ ਚੌਥਾ ਗਦਰ ਸੀ ਗਵਰਨਰ ਨਰਗਰ ਜੋਸ਼ ਸਿੰਘ ਮਜੀਠਾ ਜੋ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਲਾਹੌਰ ਦਰਬਾਰ ਵੱਲੋਂ ਫਲੌਰ ਵਿੱਚ ਸਿੱਖਾਂ ਦੇ ਸ਼ੌਣੀ ਦਾ ਗਵਰਨਰ ਸੀ ਇਹ ਵੀ ਪੰਡਤ ਲਾਲ ਸਿੰਘ ਪੰਡਤ ਤੇਜਾ ਸਿੰਘ ਤੇ ਡੋਗਰੇ ਗਲਾਬ ਸਿੰਘ ਨਾਲੋਂ ਕਿਸੇ ਪੱਖੋਂ ਘੱਟ ਨਹੀਂ ਸੀ ਤੇ ਇਹ ਅੰਗਰੇਜ਼ਾਂ ਕੋਲ ਵਿਕ ਚੁੱਕਿਆ ਸੀ ਜੇ ਇਸ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਬ੍ਰਿਤੇ ਆੜਾ ਫਤਿਹ ਕਰਕੇ ਅੰਬਾਲੀ ਉੱਪਰ ਟੁੱਟ ਪੈਂਦਾ ਤੇ ਅੱਗੇ ਦਿੱਲੀ ਵੱਲ ਵੱਧਦਾ ਤੇ ਉਧਰੋਂ ਵਾਪਸ ਆਉਂਦਾ ਜੰਗੀ ਸਮਾਨ ਲੁੱਟਦਾ ਪਰ ਇਸ ਨੇ ਅਝੀਹਾ ਕਰਨ ਦੀ ਬਜਾਏ ਬੱਦੋਵਾਲ ਤੇ ਅਲੀਵਾਲ ਦੇ ਲੜਾਈ ਵਿੱਚ ਗਦਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ ਪੰਜਵਾਂ ਗਦਦਾਰ ਸੈਨਾਪਤੀ ਤੇਜਾ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਖੁਸ਼ਹਾਲ ਸਿੰਘ ਦਾ ਭਤੀਜਾ ਤੇ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਪੰਡਿਤ ਲਾਲ ਸਿੰਘ ਦਾ ਭਰਾ ਸੀ ਸੈਨਾਪਤੀ ਤੇਜਾ ਸਿੰਘ ਲਾਹੌਰ ਆਉਣ ਮਗਰੋਂ ਅਮਰਿਸ਼ ਸ਼ੱਕੇ ਸਿੰਘ ਸਜਿਆ ਸੀ ਇਸ ਦਾ ਪਹਿਲਾ ਨਾਮ ਤੇਜਰਾਮ ਸੀ ਇਹ ਤਰੱਕੀ ਕਰਦਾ ਕਰਦਾ ਮਹਾਰਾਜਾ ਗਲੀਬ ਸਿੰਘ ਦੇ ਰਾਜ ਸਮੇਂ ਖਾਲਸੇ ਫੌਜ ਦਾ ਸੈਨਾਪਤੀ ਬਣ ਗਿਆ ਇਸ ਨੇ ਵੀ ਪਹਿਲੇ ਸਿੱਖ ਐਂਗਲਰ ਜੋਧੇ ਵਿੱਚ ਗਦਦਾਰੀ ਕਰਕੇ ਖਾਲਸਾ ਸਾ ਫੌਜ ਨੂੰ ਘਰਵਾਇਆ ਸੀ ਸ਼ੇਮਾ ਗਦਾਰ ਪੰਡਤ ਪ੍ਰਧਾਨ ਮੰਤਰੀ ਲਾਲ ਸਿੰਘ ਇਹ ਲਾਹੌਰ ਦਰਬਾਰ ਵਿੱਚ ਤਰੱਕੀ ਕਰਦਾ ਕਰਦਾ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਪ੍ਰਧਾਨ ਮੰਤਰੀ ਬਣ ਗਿਆ ਸੀ ਇਸ ਨੂੰ ਜੋਹਾਰ ਸਿੰਘ ਦੀ ਮੌਤ ਤੋਂ ਬਾਅਦ 8 ਨਵੰਬਰ 1845 ਨੂੰ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ ਇਸ ਲਈ ਆਪਣੇ ਭਰਾ ਤੇਜਾ ਸਿੰਘ ਨੂੰ ਖਾਲਸਾ ਫੌਜ ਵਿੱਚ ਸੈਨਾਪਤੀ ਨਿਯੁਕਤ ਕੀਤਾ ਸੀ ਜਿਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕੈਨ ਨੂੰ ਤਾਂ ਰਾਜ ਮਹਾਰਾਜਾ ਦਲੀਪ ਸਿੰਘ ਦਾ ਸੀ ਜੋ ਹਲੇ ਉਮਰ ਵਿੱਚ ਛੋਟਾ ਸੀ ਪਰ ਖਾਲਸੇ ਰਾਜ ਦੀ ਸਾਰੀ ਤਾਕਤ ਪ੍ਰਧਾਨ ਮੰਤਰੀ ਪੰਡਤ ਲਾਲ ਸਿੰਘ ਤੇ ਸੈਨਾਪਤੀ ਤੇਜਾ ਸਿੰਘ ਦੇ ਹੱਥ ਵਿੱਚ ਸੀ ਇਹਨਾਂ ਦੋਵਾਂ ਨੇ ਹੀ ਖਾਲਸੇ ਫੌਜ ਦੇ ਸੈਨਿਕਾਂ ਨੂੰ ਅੰਗਰੇਜ਼ਾਂ ਅੱਗੇ ਧੋਖਾ ਦੇ ਕੇ ਮਰਵਾਇਆ ਤੇ ਖਾਲਸੇ ਰਾਜ ਦਾ ਅੰਤ ਕੀਤਾ ਹੁਣ ਗੱਲ ਕਰਦੇ ਹਾਂ ਉਹ ਸੱਤਵੇਂ ਗद्दार ਦੀ ਜਿਸ ਬਾਰੇ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਗੱਲ ਕੀਤੀ ਸੀ ਜਿਸ ਦਾ ਨਾਮ ਹੈ ਜਰਨਲ ਵੈਂਟੂਰਾ ਜਿਸ ਬਾਰੇ ਜ਼ਿਆਦਾਤਰ ਲੋਕ ਇਹੀ ਸਮਝਦੇ ਹਨ ਕਿ ਇਹ ਖਾਲਸੇ ਫੌਜ ਦਾ ਜਰਨੈਲ ਸੀ ਪਰ ਅਸਲ ਵਿੱਚ ਇਹ ਅੰਗਰੇਜ਼ਾਂ ਦਾ ਇੱਕ ਏਜੰਟ ਸੀ ਵੈਂਟੂਰਾ ਦਾ ਜਨਮ 1792 ਵਿੱਚ ਹੋਇਆ ਇਹ ਨਪੋਲੀਅਨ ਦੀ ਫੌਜ ਵਿੱਚ ਵੀ ਲੜਿਆ ਤੇ ਨਪੋਲੀਅਨ ਦੇ ਰਾਜ ਖਤਮ ਹੋਤੇ ਬਾਅਦ ਵਿੱਚ ਇਸ ਨੂੰ ਅੰਗਰੇਜ਼ਾਂ ਨੇ ਆਪਣੇ ਗੂਪਿਆ ਵਿਭਾਗ ਵਿੱਚ ਰੱਖ ਲਿਆ ਸੀ ਅੰਗਰੇਜ਼ਾਂ ਨੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰ ਲਈ ਕਈ ਹਮਲੇ ਕੀਤੇ ਪਰ ਹਰ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਤੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰ ਦਾ ਸੁਪਨਾ ਨਾ ਪੂਰਾ ਹੁੰਦਿਆਂ ਦੇਖ ਅੰਗਰੇਜ਼ਾਂ ਨੇ ਵੈਂਟੂਰਾ ਦੀ ਡਿਊਟੀ ਖਾਲਸੇ ਰਾਜ ਦੇ ਸੀਆਈਡੀ ਕਰਨ ਤੇ ਲਗਾ ਦਿੱਤੀ ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀ ਕਿ ਖਾਲਸੇ ਨੂੰ ਜੰਗ ਦੇ ਮੈਦਾਨ ਵਿੱਚ ਨਹੀਂ ਹਰਾਇਆ ਜਾ ਸਕਦਾ ਵੈਂਟੂਰਾ ਆਪਣੇ ਇੱਕ ਦੋਸਤ ਐ ਲੋਰ ਨਾਲ ਲਾਹੌਰ ਪਹੁੰਚਿਆ ਮਾਰਚ 1822 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸ਼ਾਹੀ ਫੌਜ ਦੇ ਵਿਭਾਗ ਫੌਜੇ ਖਾਲਸਾ ਦਾ ਜਰਨੈਲ ਨਿਯੁਕਤ ਕੀਤਾ ਤੇ ਉਸ ਦੀ ਡਿਊਟੀ ਖਾਲਸਾ ਫੌਜ ਨੂੰ ਯੂਰੋਪੀਅਨ ਸਟਾਈਲ ਨਾਲ ਸਿਖਲਾਈ ਦੇਣ ਤੇ ਲਗਾ ਦਿੱਤੀ ਜਨਵਰੀ 1845 ਵਿੱਚ ਵੈਨਟੂਰਾ ਫਰਾਂਸ ਗਿਆ ਤੇ 3 ਅਪ੍ਰੈਲ 1858 ਨੂੰ ਉਸ ਦੀ ਮੌਤ ਹੋ ਗਈ। ਸੋ ਇਹ ਹਨ ਉਹ ਗਦਾਰ ਜਿਨ੍ਹਾਂ ਨੇ ਖਾਲਸੇ ਰਾਜ ਦਾ ਗਦਾਰੀ ਕੀਤੀ ਤੇ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਖਾਲਸੇ ਰਾਜ ਨੂੰ ਖਤਮ ਕਰਵਾਇਆ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਦਿਓ ਜੀ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜਰੂਰ ਕਰਿਓ ਜੀ।